ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਆਹ ਦੇਖੋ ਵੀ ਕੱਲ੍ਹ ਵੀ ਆਪਾਂ ਵੀਡੀਓ ਪਾਈ ਸੀ ਤੇ ਆਹ ਦੇਖ ਸਕਦੇ ਹੋ ਤੁਸੀਂ ਕਿਵੇਂ ਅੱਗ ਦੀਆਂ ਲਾਟਾਂ ਨਿਕਲ ਰਹੀਆਂ ਨੇ। ਲੋਕਾਂ ਦੀ ਸਾਲਾਂ ਦੀ ਮਿਹਨਤ ਤੇ ਬਣੇ ਹੋਏ ਘਰ ਸੜ ਕੇ ਸੁਆਹ ਹੋ ਚੁੱਕੇ ਨੇ। ਆਹ ਦੇਖੋ ਤੁਸੀਂ ਕਿੰਨਾ ਡਰਾਵਨਾ ਮਾਹੌਲ ਹੈਗਾ। ਜਿਵੇਂ ਆਪਾਂ ਕਹੀਏ ਪੂਰੇ ਦਾ ਪੂਰਾ ਪਿੰਡ ਹੀ ਸੜ ਗਿਆ ਹਜੇ ਤੱਕ, ਹਜੇ ਅੱਗ ਕੰਟਰੋਲ 'ਚ ਨਹੀਂ ਹੈਗੀ। ਦੋ ਤੋਂ ਤਿੰਨ ਥਾਵੇਂ ਅੱਗ ਲੱਗੀ ਹੋਈ ਆ। ਆਹ ਦੇਖੋ ਜਿੱਥੋਂ ਦੀ ਅੱਗ ਹੋ ਕੇ ਲੰਘ ਗਈ, ਆਹ ਦੇਖ ਸਕਦੇ ਹੋ ਗੱਡੀਆਂ ਦਾ ਕੀ ਹਾਲ ਕਰਤਾ। ਤੇ ਦੇਖੀ ਜਾਏ ਹੁਣ। ਆਹ ਦੇਖ ਲਓ ਬਿਲਡਿੰਗਾਂ, ਆਹ ਦੇਖੋ ਗੱਡੀ ਦਾ ਕੱਖ ਨਹੀਂ ਰਿਹਾ ਲੋਹੇ ਤੋਂ ਬਿਨਾਂ ਗੱਲਾਂ। ਜਿਵੇਂ ਦੁਨੀਆ ਖਤਮ ਹੀ ਹੋ ਗਈ ਹੁੰਦੀ ਹੈ ਨਾ, ਐਦਾਂ ਮਾਹੌਲ ਹੋਇਆ ਪਿਆ ਭਰਾਵੋ। ਡਰ ਲੱਗਦਾ ਦੇਖ ਲਓ, ਦੇਖ ਕੇ ਹੀ। ਦੇਖ ਲਓ, ਆ ਪਤਾ ਹੀ ਨਹੀਂ ਲੱਗਦਾ ਪਿਆ ਵੀ ਬਿਲਡਿੰਗ ਕਾਹਦੀ ਸੀ ਇਹ, ਵੀ ਕੀ ਸੀਗਾ ਇਹ। ਦੇਖ ਕੇ ਤਾਂ ਕੋਈ ਐਂ ਲੱਗਦਾ ਵੀ ਹੋਟਲ ਵਗੈਰਾ ਹੋਣਾ ਕੋਈ। ਕੋਈ ਸਾਈਨ ਬੋਰਡ ਨਹੀਂ ਬਚਿਆ, ਕੁਛ ਨਹੀਂ ਬਚਿਆ, ਕੱਖ ਵੀ ਨਹੀਂ ਹੈਗਾ, ਸੁਆਹ ਹੋਇਆ ਪਿਆ ਸਾਰਾ ਕੁਛ। ਲੋਹੇ ਤੋਂ ਬਿਨਾਂ ਜਾਂ ਕੰਧਾਂ ਜਿਹੜੀਆਂ ਕਈ ਥਾਂ ਇੱਟਾਂ ਉੱਟਾਂ ਦੀਆਂ ਕੱਢੀਆਂ ਹੁੰਦੀਆਂ ਨੇ ਸੀਮਿੰਟ ਦੀਆਂ। ਆਹ ਤਾਹਾਂ ਤੋਂ ਵਿਊ ਹੈਗਾ, ਦੇਖ ਲਓ ਤੁਸੀਂ, ਆਹ ਸਾਰਾ ਕੁਛ ਖਤਮ ਹੀ ਹੋਇਆ ਪਿਆ ਯਾਰ, ਕੱਖ ਵੀ ਨਹੀਂ ਬਚਿਆ ਭਰਾਵੋ। ਦਰਖਤ ਦਰੁਖਤ ਸਾਰੇ ਸੁੱਕ ਗਏ ਸਾਰੇ ਜਮੀ। ਬਾਕੀ ਅੱਗ ਬੁਝਾਉਣ ਵਾਲਾ ਭਰਾਵੋ ਇਹਨਾਂ ਨੇ ਬਹੁਤ ਟਰਾਈ ਕੀਤੀ। ਤੁਸੀਂ ਵੀ ਅਰਦਾਸਾਂ ਕਰਿਓ ਵੀ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਕੈਲੀਫੋਰਨੀਆ ਤੇ, ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ। ਇਹ ਵੀ ਬਹੁਤ ਵੱਡਾ ਨੁਕਸਾਨ ਜਿਹੜਾ ਹੋ ਚੁੱਕਾ, ਹਜੇ ਅੱਗ ਕੰਟਰੋਲ 'ਚ ਨਹੀਂ। ਬਾਕੀ ਪਰਮਾਤਮਾ ਆਪ ਸਭ ਤੇ ਵੀ ਮਿਹਰ ਭਰਿਆ ਹੱਥ ਰੱਖੇ। ਧੰਨਵਾਦ ਜੀ।